ਰੀਨਾ ਨਾਹਰ ਮਨਿਸਟਰੀ ਚਰਚ ਪੁਆਰਾ ਵਿਖੇ ਨਵਾਂ ਸਾਲ ਪ੍ਰਭੂ ਯਿਸੂ ਮਸੀਹ ਜੀ ਦੇ ਵਚਨਾਂ ਦੁਆਰਾ ਬਹੁਤ ਹੀ ਸ਼ਰਧਾਪੂਰਵਕ ਨਾਲ ਮਨਾਇਆ ਗਿਆ। ਰੀਨਾ ਨਾਹਰ ਮਨਿਸਟਰੀ ਚਰਚ ਪੁਆਰਾ ਮੁਕੇਰੀਆਂ ਵਿਖੇ ਪਾਸਟਰ ਰੀਨਾ ਨਾਹਰ ਦੀ ਅਗਵਾਈ ਹੇਠ ਨਵੇਂ ਸਾਲ ਦੀ ਖੁਸ਼ੀ ਪ੍ਰਭੂ ਯਿਸੂ ਮਸੀਹ ਜੀ ਦੀ ਪ੍ਰਾਰਥਨਾ ਕਰਕੇ ਤੇ ਪ੍ਰਭੂ ਦੇ ਭਜਨ ਗਾ ਕੇ ਆਈਆਂ ਸੰਗਤਾਂ ਨੂੰ ਪ੍ਰਭੂ ਯਿਸੂ ਨਾਲ ਜੋੜੀ ਰੱਖਿਆ। ਇਸ ਮੌਕੇ ਪਾਸਟਰ ਰੀਨਾ ਨਾਹਰ ਤੇ ਪਾਸਟਰ ਮਨੀ ਨਾਹਰ ਜੀ ਨੇ ਕਿਹਾ ਕਿ ਪ੍ਰਭੂ ਯਿਸੂ ਮਸੀਹ ਨੇ ਸਮੁੱਚੇ ਵਿਸ਼ਵ ਨੂੰ ਏਕਤਾ ਤੇ ਸ਼ਾਂਤੀ ਦਾ ਸੰਦੇਸ਼ ਦਿੱਤਾ ਤੇ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਪਿਆਰ ਨਾਲ ਰਹਿਣ ਤੇ ਅਨਿਆਂ ਵਿਰੁੱਧ ਲੜਨ ਦਾ ਉਪਦੇਸ਼ ਦਿੱਤਾ। ਉਹਨਾਂ ਨੇ ਕਿਹਾ ਹੈ ਕਿ ਅੱਜ ਕਰੋੜਾਂ ਲੋਕ ਪ੍ਰਭੂ ਯਿਸੂ ਮਸੀਹ ਪ੍ਰੇਰਿਤ ਹੋ ਕੇ ਸ਼ਾਂਤੀ ਤੇ ਖੁਸ਼ੀ ਨਾਲ ਆਪਣਾ ਜੀਵਨ ਬਤੀਤ ਕਰ ਰਹੇ ਹਨ।
ਵਿੱਚ ਮੈਂ ਕਿਹਾ ਤੁਸੀਂ ਵੱਡੀ ਆਸ਼ੀਸ਼ ਔਰ ਬਰਕਤ ਨੂੰ ਲੈ ਕੇ ਜਾ ਰਹੇ ਹੋ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਤੁਹਾਨੂੰ ਸਭ ਤੋਂ ਪਹਿਲਾਂ ਕਿ ਆਪਣੇ ਆਪ ਨੂੰ ਪਰਮੇਸ਼ਰ ਦੇ ਅੱਗੇ ਰੱਖਣਾ ਬਹੁਤ ਜ਼ਰੂਰੀ ਆ, ਜੋ ਖੁਦਾ ਦਾ ਆਤਮਾ ਮੈਨੂੰ ਇਸ ਜਗ੍ਹਾ ਤੇ ਕਹਿ ਰਿਹਾ। ਕਿਸੇ ਦੇ ਵਿਰੋਧ ਦੇ ਵਿੱਚ ਜਾਂ ਕਿਸੇ ਦੇ ਨਿੰਦਿਆ ਚੁਗਲੀ ਜਾਂ ਕਿਸੇ ਦਾ ਹਰ ਚੀਜ਼ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਅਸੀਂ ਕਿਹੜਾ ਪਾਪ ਕਰ ਰਹੇ ਹਾਂ। ਕਰਾਂ ਖੁਦਾ ਨੂੰ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਮੈਨੂੰ ਦੋ ਹਜ਼ਾਰ ਖੁਦਾ ਸੱਚਮੁੱਚ ਕਹਿ ਰਿਹਾ ਕਿ ਅੱਜ ਤੋਂ ਤੁਸੀਂ ਜਿੱਦਾਂ ਇਸ ਜਗ੍ਹਾ ਤੇ ਬੋਲ ਕੇ ਜਾਓਗੇ, ਤੁਸੀਂ ਵਾਅਦਾ ਕਰਕੇ ਜਾਓਗੇ ਪਰਮੇਸ਼ਰ ਦੇ ਨਾਲ, ਕਿਉਂਕਿ ਖੁਦਾ ਇਸ ਜਗ੍ਹਾ ਤੇ ਮੌਜੂਦ ਆ, ਦਾ ਤਖਤ ਇਸ ਜਗ੍ਹਾ ਤੇ ਲੱਗ ਚੁੱਕਿਆ। ਜਦੋਂ ਜਿੱਦਾਂ ਹਾਂ ਮੈਂ ਵਾਅਦਾ ਕਰਦੀ ਹਾਂ ਕਿ ਮੈਂ ਵਿਸ਼ਵਾਸ ਕਰਦਾ ਹਾਂ, ਮੈਂ ਵਿਸ਼ਵਾਸ ਕਰਦੀ ਹਾਂ ਕਿ ਤੇਰਾ ਆਤਮਾ ਇਸ ਜਗ੍ਹਾ ਤੇ ਮੌਜੂਦ ਹੈ। ਖੁਦਾਵੰਦ, ਮੈਂ ਵਿਸ਼ਵਾਸ ਕਰਦਾ ਹਾਂ, ਵਿਸ਼ਵਾਸ ਕਰਦੀ ਹਾਂ ਤੇਰਾ ਆਤਮਾ ਇਸ ਜਗ੍ਹਾ ਤੇ ਮੌਜੂਦ ਹੈ, ਤੇਰੇ ਐਂਜਲਸ ਇਸ ਜਗ੍ਹਾ ਤੇ ਮੌਜੂਦ ਹੈ, ਔਰ ਜੋ ਕੁਝ ਮੈਂ ਇਸ ਜਗ੍ਹਾ ਤੇ ਬੋਲਿਆ ਔਰ ਤੁਸੀਂ ਸੁਣਿਆ ਆ, ਉਹ ਮੈਂ ਵਿਸ਼ਵਾਸ ਕਰਦਾ ਕਰਦੀ ਹਾਂ ਕਿ ਤੁਸੀਂ ਅੱਜ ਮੈਨੂੰ ਛੂਹੋਗੇ।
यीशु सबसे प्यारा, इस जग में वो सबसे न्यारा।
ਸਾਹਿਬ ਥਾਣਾ ਮੁਕੇਰੀਆਂ ਤੋਂ ਅਸੀਂ ਪਾਸਟਰ ਰੀਨਾ ਨਾਹਰ ਮਿਨਿਸਟਰੀ ਵੱਲੋਂ ਇਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਦਰਸ਼ਨ ਦਿੱਤੇ। ਸੋ ਸਰ, thank you ਜੀ, ਸਾਡੀ ਪੂਰੀ ਟੀਮ ਵੱਲੋਂ ਤੁਹਾਡਾ ਸਵਾਗਤ ਹੈ ਜੀ।
ਪਰਮੇਸ਼ਰ ਤੁਹਾਡੀ ਜ਼ਿੰਦਗੀ 'ਚ ਲੈ ਕੇ ਆਇਆ ਆ। ਇਹ ਨਵੇਂ ਸਾਲ ਦੇ ਵਿੱਚ ਤੁਸੀਂ ਨਵੀਆਂ ਗਵਾਹੀਆਂ ਦੇ ਨਾਲ ਔਰ ਵੱਡੀਆਂ ਟੈਸਟਮਨੀਆਂ ਦੇ ਨਾਲ ਉਹ ਯੀਸ਼ੂ ਦੇ ਸਾਮਰਥੀ ਨਾਮ ਦੇ ਵਿੱਚ। ਔਰ ਪੁਰਾਣੀਆਂ ਗੱਲਾਂ ਕੀ ਹੋਇਆ, ਯਹੋਵਾ ਕਹਿੰਦਾ ਬੀਤ ਚੁੱਕੀਆਂ ਨੇ, ਹੁਣ ਮੈਂ ਕੀ ਕਰਨ ਜਾ ਰਿਹਾ? ਹੁਣ ਨਵਾਂ ਕੰਮ ਕਰਨ ਜਾ ਰਿਹਾ ਤੁਹਾਡੀ ਜ਼ਿੰਦਗੀ ਦੇ ਵਿੱਚ ਯੀਸ਼ੂ ਦੇ ਸਮਰਥੀ ਨਾਮ ਦੇ ਵਿੱਚ। ਔਰ ਤੁਸੀਂ ਨਵੇਂ ਹੋਣ ਜਾ ਰਹੇ ਹੋ ਖੁਦਾ ਦੀ ਹਜ਼ੂਰੀ ਦੇ ਵਿੱਚ। ਦੋ ਹਜ਼ਾਰ ਪੱਚੀ ਦੇ ਵਿੱਚ ਤੁਹਾਡਾ welcome ਕਰਦੇ ਹਾਂ, ਸਵਾਗਤ ਕਰਦੇ ਹਾਂ ਪਵਿੱਤਰ ਹਜ਼ੂਰੀ ਦੇ ਵਿੱਚ। ਜਿੰਨੇ ਵੀ ਜਨ ਇਸ ਜਗ੍ਹਾ ਤੇ ਪਹੁੰਚੇ ਨੇ, ਜਿੰਨੇ ਵੀ ਭੈਣ ਭਰਾ, ਜਿੰਨੀ ਵੀ ਮੀਡੀਆ ਟੀਮ ਇਸ ਜਗ੍ਹਾ
ਹੋਵੇ ਰੱਬ ਦੀ ਅੱਜ ਵਡਿਆਈ, ਹੋਵੇ ਰੱਬ ਦੀ ਅੱਜ ਵਡਿਆਈ, ਉਹਦੇ ਗੀਤ ਅੱਜ ਗਾ। ਸਭ ਨੇ ਗੀਤ ਖੁਸ਼ੀ ਦੇ ਗਾਏ, ਸਭ ਨੇ ਰਲ ਮਿਲ ਭੰਗੜੇ ਪਾਏ।
ਚੌਵੀ ਦੇ ਵਿੱਚ ਜਾਣੇ ਜਾਣੇ ਚ ਹੋਇਆ ਪਰਮੇਸ਼ਵਰ, ਇਹ ਮੈਂ ਚੌਵੀ ਚ ਛੱਡ ਦਿੰਦਾ ਹਾਂ ਔਰ ਪੱਚੀ ਤੁਹਾਡੇ ਲਈ ਚੜ ਚੁੱਕਿਆ ਆ। ਇਹ ਬਰਕਤ ਲੈ ਕੇ ਆਵੇਗਾ ਯੀਸ਼ੂ ਦੇ ਨਾਮ ਦੇ ਵਿੱਚ ਤੁਹਾਡੀ ਜ਼ਿੰਦਗੀਆਂ ਦੇ ਵਿੱਚ। ਔਰ ਸੱਚਮੁੱਚ ਲਗਾਤਾਰ ਪ੍ਰਾਰਥਨਾ ਦੇ ਵਿੱਚ ਬਣੇ ਰਹਿਣਾ, ਉਸ ਪਰਮੇਸ਼ਵਰ ਦੇ ਨਾਲ ਵਫਾਦਾਰ ਰਹਿਣਾ ਕਲੀਸਿਆ, ਉਹ ਤੁਹਾਡੀ ਜ਼ਿੰਦਗੀਆਂ ਦੇ ਵਿੱਚ ਹਰ ਦਿਨ ਨਵਾਂ ਲੈ ਕੇ ਆਉਂਦਾ।
ਹਾਂਜੀ, ਅੱਜ ਨਵੇਂ ਦਿਨ ਦੇ ਵਿੱਚ ਪ੍ਰਭੂ ਨੂੰ ਯਾਦ ਕਰਕੇ ਨਵਾਂ ਦਿਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤੇ ਸਭ ਤੋਂ ਪਹਿਲਾਂ ਪਰਮੇਸ਼ਰ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਜੋ ਖੁਦਾ ਨੇ ਸਾਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਸੰਭਾਲ ਕੇ ਰੱਖਿਆ, ਹੁਣ ਦੋ ਹਜ਼ਾਰ ਪੱਚੀ ਸਾਡੀ ਲਾਈਫ ਵਿੱਚ ਦਿੱਤਾ ਆ, ਨਵਾਂ ਸਾਲ ਸਾਡੀ ਜ਼ਿੰਦਗੀ ਦੇ ਵਿੱਚ ਆਇਆ ਔਰ ਮੈਂ ਖੁਦਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਮੈਂ ਸਾਰਿਆਂ ਨੂੰ, ਜਿੰਨੇ ਵੀ ਜਨ ਇਹਨਾਂ ਨੂੰ ਸੁਣ ਰਹੇ ਨੇ, ਕਿ ਮੈਂ ਸਾਰਿਆਂ ਨੂੰ ਆਪਣੇ ਵੱਲੋਂ ਮੁਬਾਰਕਾਂ ਦੇਣਾ ਚਾਹੁੰਦਾ ਹਾਂ ਕਿ ਸਾਡੀ ਮਿਨਿਸਟਰੀ ਦੇ ਵੱਲੋਂ, ਨਾਹਰ ਫੈਮਿਲੀ ਦੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ, ਬਹੁਤ ਬਹੁਤ ਮੁਬਾਰਕਾਂ। ਮੈਂ ਖੁਦਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਖੁਦਾ ਨੇ ਸਾਨੂੰ ਇਸ ਸਾਨੂੰ ਇਸ ਸਾਲ ਦੇ ਵਿੱਚ ਪਰਮੇਸ਼ਰ ਨੇ ਖੜ੍ਹਾ ਕੀਤਾ ਆ, ਇਸ ਸਾਲ ਸਾਡੀ ਜ਼ਿੰਦਗੀ ਦੇ ਦਿੱਤਾ ਔਰ ਮੈਂ ਖੁਦਾ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕੁਝ ਕਲੀਸਿਆ ਨੇ ਗਵਾਹੀ ਵੀ ਦਿੱਤੀ ਹੈ, ਦੋ ਹਜ਼ਾਰ ਚੌਵੀ ਦਾ ਸਾਲ ਬੀਤਿਆ, ਕਾਫੀ ਉਹਨਾਂ ਨੂੰ ਖੁਸ਼ੀਆਂ ਮਿਲੀਆਂ, ਦੋ ਹਜ਼ਾਰ ਪੱਚੀ ਦੇ ਵਿੱਚ ਕੀ ਪ੍ਰਭੂ ਉਹਨਾਂ ਵਾਸਤੇ ਹੋਰ ਵੀ ਗਾਂਹ ਲੈ ਕੇ ਕਰਨਗੇ?
ਖੁਦਾ ਦੇਖੋ ਜੀ, ਉਹ ਵੱਡੇ ਕੰਮ ਕਰਨ ਦੀ ਸਾਮਰਥ ਰੱਖਦਾ ਆ। ਜਿੱਦਾਂ ਖੁਦਾ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਕਈਆਂ ਲੋਕਾਂ ਨੂੰ ਬਲੈਸਿੰਗ ਦਿੱਤੀ ਆ, ਇਹ ਗਵਾਹੀਆਂ ਉਹਨਾਂ ਦੀ ਲਾਈਫ ਵਿੱਚ ਠਹਿਰੀਆਂ ਨੇ। ਔਰ ਮੈਂ ਵਿਸ਼ਵਾਸ ਕਰਦਾ ਖੁਦਾ ਦਾ ਦਾਸ ਹੋਣ ਦੇ ਨਾਂ 'ਤੇ ਕਿ ਆਹ ਦੋ ਹਜ਼ਾਰ ਪੱਚੀ ਜੋ ਚੜ੍ਹਿਆ ਆ, ਦੋ ਹਜ਼ਾਰ ਪੱਚੀ ਵੀ ਇਹਨਾਂ ਦੇ ਲਈ ਇੱਕ ਆਸ਼ੀਸ਼ ਦਾ ਕਾਰਨ ਹੋਵੇਗਾ ਔਰ ਬਰਕਤ ਦਾ ਕਾਰਨ ਹੋਵੇਗਾ ਔਰ ਵੱਡੀਆਂ ਗਵਾਹੀਆਂ ਇਹਨਾਂ ਦੀ ਲਾਈਫ ਵਿੱਚ ਠਹਿਰਨਗੀਆਂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਹਾਂਜੀ ਸਿਸਟਰ ਜੀ,
ਹਾਂਜੀ
ਤੁਸੀਂ ਕੀ ਕਹਿਣਾ ਚਾਹੁੰਦੇ ਨਵੇਂ ਸਾਲ? ਹਾਂਜੀ ਸਿਸਟਰ ਜੀ, ਨਵੇਂ ਸਾਲ ਦੇ ਵਿੱਚ ਪ੍ਰਭੂ ਦਾ ਨਾਮ ਲੈ ਕੇ ਦਿਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਕਲੀਸਿਯਾ ਸੰਗਤ?
ਹਾਂਜੀ ਹਾਂਜੀ। ਮੈਂ ਪਾਸਟਰ ਰੀਨਾ ਨਾਹਰ ਫਿਰ ਤੋਂ ਨਵੇਂ ਸਾਲ ਦੇ ਵਿੱਚ ਖੁਦਾ ਦਾ ਧੰਨਵਾਦ ਕਰਦੀ ਹਾਂ ਕਿ ਜੋ ਪਰਮੇਸ਼ਵਰ ਨੇ ਸਾਡੀ ਜ਼ਿੰਦਗੀਆਂ 'ਚ ਵਿੱਚ ਇਹ ਨਵਾਂ ਸਾਲ ਦਿੱਤਾ ਆ। ਚੌਵੀ ਦੇ ਵਿੱਚ ਪਰਮੇਸ਼ਵਰ ਨੇ ਸਭਨਾਂ ਨੂੰ ਸੰਭਾਲ ਕੇ ਰੱਖਿਆ, ਪੂਰੀ ਕਲੀਸਿਆ ਨੂੰ, ਪੂਰੇ ਨਗਰ ਨੂੰ, ਔਰ ਉਸ ਪਰਮੇਸ਼ਰ ਦਾ ਸ਼ੁਕਰ ਹੋਵੇ। ਔਰ ਮੈਂ ਸਾਰੇ ਭੈਣ ਭਰਾ ਨਗਰ ਵਾਸੀਆਂ ਨੂੰ, ਸਾਰੇ ਮੁਕੇਰੀਆਂ ਵਾਲਿਆਂ ਨੂੰ, ਹੁਸ਼ਿਆਰਪੁਰ ਜ਼ਿਲ੍ਹੇ ਨੂੰ ਸਾਡੀ ਚਰਚ ਵੱਲੋਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਨੇ। ਪਰਮੇਸ਼ਵਰ ਨੇ ਸਭਨਾਂ ਨੂੰ ਬਰਕਤ ਦਿੱਤੀ ਆ, ਚੌਵੀ 'ਚ ਸੰਭਾਲਿਆ। ਬਹੁਤ ਸਾਰੀਆਂ ਟੈਸਟਮਨੀਆਂ ਤੁਸੀਂ ਸੁਣੀਆਂ ਨੇ। ਪ੍ਰਭੂ ਨੇ ਨਵੀਆਂ ਨਵੀਆਂ ਗਵਾਹੀਆਂ ਦੇ ਨਾਲ ਲੋਕਾਂ ਨੂੰ ਖੜ੍ਹਾ ਕੀਤਾ। ਚੌਵੀ ਦੇ ਵਿੱਚ ਬਹੁਤ ਸਾਰੀਆਂ ਬਰਕਤਾਂ ਦਿੱਤੀਆਂ ਨੇ ਪਰਮੇਸ਼ਰ ਨੇ, ਘਰਾਂ ਦੀਆਂ ਬਰਕਤਾਂ ਦਿੱਤੀਆਂ, ਬੇਬੀ ਬਲੈਸਿੰਗ ਦਿੱਤੀ ਆ, ਹਰ ਪ੍ਰਕਾਰ ਨਾਲ ਖੁਦਾ ਨੇ ਆਪਣੇ ਲੋਕਾਂ ਨੂੰ ਬਲੈਸ ਕੀਤਾ ਆ। ਔਰ ਮੈਂ ਵਿਸ਼ਵਾਸ ਕਰਦੀ ਹਾਂ ਕਿ ਚੌਵੀ ਦੇ ਵਿੱਚ ਵੀ ਪਰਮੇਸ਼ਰ ਨੇ ਸੰਭਾਲਿਆ ਤੇ ਪੱਚੀ ਆਉਣ ਵਾਲਾ ਜੋ ਚੜ੍ਹ ਚੁੱਕਿਆ ਆ, ਵੱਡੀ ਬਰਕਤ ਦਾ ਔਰ ਵੱਡੀ ਆਸ਼ੀਸ਼ ਦਾ ਕਾਰਨ ਠਹਿਰੇ ਸਭਨਾਂ ਦੇ ਲਈ। ਔਰ ਸਾਡੇ ਪਰਿਵਾਰ ਵੱਲੋਂ, ਨਾਹਰ ਫੈਮਿਲੀ ਵੱਲੋਂ ਔਰ ਰੀਨਾ ਨਾਹਰ ਮਿਨਿਸਟਰੀ ਵੱਲੋਂ ਲੱਖ ਲੱਖ ਵਧਾਈ ਹੈ ਨਵੇਂ ਸਾਲ ਦੀ। ਖੁਦਾਵੰਦ ਤੁਹਾਨੂੰ ਬਲੈਸ ਕਰੇ। ਗੋਡ ਬਲੈਸ you. ਜਿੰਨੇ ਜਣੇ ਵੀ ਮੇਰੀ ਇਸ ਆਵਾਜ਼ ਨੂੰ ਸੁਣਦੇ ਨੇ, ਦੋ ਹਜ਼ਾਰ ਪੱਚੀ ਤੁਹਾਡੀ ਜ਼ਿੰਦਗੀਆਂ ਦੇ ਵਿੱਚ ਵੱਡੀ ਬਰਕਤ ਲੈ ਕੇ ਆਏ, ਆਸ਼ੀਸ਼ ਲੈ ਕੇ ਆਏ। ਆਮੀਨ।
ਹਾਲੇਲੂਇਆ। ਆਪ ਸਭ ਨੂੰ ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਵਿੱਚ ਜੈ ਮਸੀਹ ਦੀ। ਮੈਂ ਸਾਬੀ ਸਿੱਧੂ, ਕ੍ਰਿਸਚਨ ਪ੍ਰਧਾਨ, ਰੀਨਾ ਨਾਹਰ ਮਨਿਸਟਰੀ ਚਰਚ ਪੁਆਰਾ ਤੋਂ। ਮੈਂ ਆਪ ਸਭ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਆਪਣੀ ਪੂਰੀ ਟੀਮ ਵੱਲੋਂ ਦਿੰਦਾ ਹਾਂ ਔਰ ਮੈਂ ਆਸ ਕਰਦਾ ਹਾਂ ਜਿਸ ਤਰ੍ਹਾਂ ਤੁਹਾਨੂੰ ਬੀਤੇ ਸਮੇਂ ਵਿੱਚ ਪ੍ਰਭੂ ਨੇ ਸੰਭਾਲਿਆ, ਆਉਣ ਵਾਲੇ ਸਮੇਂ ਵਿੱਚ ਵੀ ਸੰਭਾਲੇ। ਬਾਕੀ ਦਾ ਸਮਾਂ ਮੈਂ ਪਾਸਟਰ ਬਿਲਮ ਜੀ ਆ ਸਾਡੇ ਵਿੱਚ, ਉਹਨਾਂ ਨੂੰ ਦਿੰਦਾ।
ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪ੍ਰਭੂ ਦੀ ਹਜ਼ੂਰੀ ਵਿੱਚ ਪਾਸਟਰ ਰੀਨਾ ਨਾਹਰ ਮਿਨਿਸਟਰੀ ਵੱਲੋਂ ਸਾਰੀ ਸੰਗਤ ਨੂੰ ਜੈ ਮਸੀਹ ਦੀ ਆਖਦਾ ਔਰ ਮੈਂ ਸੈਕੰਡ ਪਾਸਟਰ ਵਿਲੀਅਮ ਸੀ। ਮੈਂ ਨਵੇਂ ਸਾਲ ਵਿੱਚ ਤੁਹਾਨੂੰ ਲੱਖ ਲੱਖ ਵਧਾਈ ਦੇਣਾ ਔਰ ਜੋ ਆਸ਼ੀਸ਼ਾਂ ਬਰਕਤਾਂ ਤੁਹਾਨੂੰ ਦੋ ਹਜ਼ਾਰ ਚੌਵੀ ਚ ਨਹੀਂ ਮਿਲਿਆ, ਪਰਮੇਸ਼ਰ ਅੱਗੇ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਤੁਹਾਨੂੰ ਦੋ ਹਜ਼ਾਰ ਪੱਚੀ ਵਿੱਚ ਉਹ ਗੁੱਡ ਨਿਊਜ਼ ਔਰ ਤੁਹਾਡੀ ਲਾਈਫ 'ਚ ਵੱਡੀਆਂ ਗਵਾਹੀਆਂ, ਵੱਡੀਆਂ ਟੈਸਟਮਨੀ ਆਉਣ ਔਰ ਪ੍ਰਭੂ ਤੁਹਾਨੂੰ ਬਲੈਸ ਕਰੇ। ਸਾਰਿਆਂ ਨੂੰ ਜੈ ਮਸੀਹ ਦੀ।